ਫੂਡ ਪ੍ਰੋਸੈਸਿੰਗ ਨਹੀਂ ਹੋਊਗੀ ਪੰਜਾਬ 'ਚ, ਲੱਗਦਾ ਪੰਜਾਬ ਕਿਤੇ ਉੱਭਰੂਗਾ?
ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ
ਪੰਜਾਬ ਇੱਕ ਗ੍ਰੇਨ ਫੈਕਟਰੀ ਬਣਾਤਾ ਗਿਆ।
ਹੂੰ
ਸਿਰਫ ਗ੍ਰੇਨ ਪੈਦਾ ਕਰੋ ਔਰ ਰੇਟ ਉਹਦਾ ਕੋਈ ਹੋਰ ਡਿਸਾਈਡ ਕਰੇਗਾ।
ਹੂੰ
ਕੰਜ਼ਿਊਮਰ ਸਟੇਟਸ ਦੇ ਨੁਮਾਇੰਦੇ Cabinet Committee on Economic Affair 'ਚ ਬੈਠ ਕੇ ਫੈਸਲਾ ਕਰਨਗੇ ਕਿ ਸੀਏਸੀਪੀ ਨੇ, ਕਮਿਸ਼ਨ ਨੇ ਸਾਨੂੰ ਐਮਐਸਪੀ ਕਿੰਨਾ ਰეკਮੈਂਡ ਕੀਤਾ, ਅਸੀਂ ਦੇ ਸਕਦੇ ਹਾਂ ਕਿ ਨਹੀਂ ਦੇ ਸਕਦੇ। ਉਹ ਕਹਿਣਗੇ ਜੀ ਅਸੀਂ ਕੰਜ਼ਿਊਮਰ ਸਟੇਟ ਹਾਂ, ਅਸੀਂ ਕਿਉਂ ਦਈਏ? ਉਹਦੇ ਵੱਲ ਕਿੰਨੇ ਸੋਚਿਆ? ਉਹਦੇ ਵਿੱਚ ਉਹ ਭਾਰੀ ਭਰਕਮ ਪੋਲੀਟੀਕਲ ਨੁਮਾਇੰਦੇ ਜਾਂਦੇ ਨੇ ਕਿ ਅਸੀਂ ਇਸ ਸਟੇਟ ਚੋਂ ਆਏ ਹਾਂ ਜੀ, ਇੰਨੇ ਸਾਡੇ ਐਮਪੀ ਨੇ। ਸਾਡੀ ਲੜਾਈ ਪਿਛਲੇ ਚਾਲੀ ਸਾਲ ਦੀ ਦੇਖ ਲਓ, ਵੱਧ ਤੋਂ ਵੱਧ ਸਾਡੀ ਸਿਆਸੀ ਲੜਾਈ ਹੋਏਗੀ, ਅਸੀਂ ਖੇਤੀਬਾੜੀ ਮੰਤਰੀ ਬਣਨਾ। ਉਹ ਬਈ ਬਣਨਾ ਏ, ਕਿੰਨੇ ਇੰਸਟੀਟਿਊਸ਼ਨ ਲੈ ਕੇ ਆਏ ਹੋ ਪੰਜਾਬ ਦੇ ਵਿੱਚ? ਪਿਛਲੇ ਚਾਲੀ ਸਾਲਾਂ ਦੀ ਮੈਂ ਗੱਲ ਕਰ ਰਿਹਾ। ਗ੍ਰੀਨ ਰੈਵੋਲੂਸ਼ਨ ਵੇਲੇ ਦੀ ਛੱਡ ਦਈਏ, ਜਦੋਂ ਦੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆਈ, ਸਾਡੇ ਰਾਜ 'ਚ ਕੀ ਹੋਇਆ ਹੈ? ਪੰਜਾਬੀਆਂ ਦੇ ਰਾਜ 'ਚ ਅੱਜ ਪਚਵੰਜਾ ਪਰਸੈਂਟ ਦੇ ਕਰੀਬ ਵਿਗਿਆਨੀ ਹੈ ਨਹੀਂਗੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ, ਪੈਂਹਠ ਪਰਸੈਂਟ ਸਪੋਰਟ ਸਟਾਫ ਹੈ ਨਹੀਂ, ਤੇ ਕੀ ਖੋਜ ਕਰੋਗੇ ਪੰਜਾਬ ਦੀ ਖੇਤੀਬਾੜੀ ਬਾਰੇ? ਨਾਲ ਇੱਕ ਬੀਤੇ ਸਮੇਂ ਦੇ ਵਿੱਚ ਖੁੱਲੀ ਗਡਵਾਸੂ ਯੂਨੀਵਰਸਿਟੀ ਐਨੀਮਲ ਸਾਇੰਸਸ ਦੇ ਉੱਤੇ। ਦੁੱਧ ਅਸੀਂ ਦੇਸ਼ ਵਿੱਚ ਸਭ ਤੋਂ ਵੱਧ ਦੁੱਧ ਪੈਦਾਵਾਰ ਕਰਦੇ ਹਾਂ, ਬੀਤੇ ਦਸਾਂ ਸਾਲਾਂ ਦਾ ਅੰਕੜਾ ਵੇਖ ਲਓ। ਅਮੁੱਲ ਵਰਗਿਆਂ ਨੂੰ ਮੁਕਾਬਲਾ ਦਿੱਤਾ ਬਾਹਰ ਜਾ ਕੇ। ਅੱਜ ਤੋਂ ਪਹਿਲਾਂ ਨਾਨਕ ਸਿੰਘ ਹੋਣੀ ਉਹ ਕਲਾਨੌਰ ਤੋਂ ਉੱਠ ਕੇ ਗੁਰਦਾਸਪੁਰ ਜ਼ਿਲ੍ਹੇ ਤੋਂ ਉੱਥੇ ਤੱਕ ਦਿੱਲੀ 'ਚ ਮੁਕਾਬਲਾ ਦਿੰਦੇ ਆਏ ਮਦਰ ਡੇਅਰੀ ਨੂੰ ਨਾਨਕ ਮਿਲਕ ਦਾ।
ਹੂੰ ਹੂੰ
ਅੱਜ ਹਾਲਾਤ ਇਹ ਨੇ ਕਿ ਅਮੁੱਲ ਦੀਆਂ ਡੇਅਰੀਆਂ ਪੰਜਾਬ 'ਚ ਆ ਕੇ ਲੱਗ ਰਹੀਆਂ ਨੇ, ਤੁਹਾਡਾ ਦੁੱਧ ਪ੍ਰੋਸੈਸ ਕਰ ਰਹੀਆਂ। ਸਾਡੇ ਵੇਰਕਾ ਤੇ ਮਿਲਕ ਫੈਡ ਨੂੰ ਕੀ ਹੋਇਆ? ਸਾਡੇ ਮਾਰਕਫੈਡ ਨੂੰ ਕੀ ਹੋਇਆ? ਸਾਡੇ ਸ਼ੂਗਰ ਫੈਡ ਨੂੰ ਕੀ ਹੋਇਆ? ਕਿੰਨੀਆਂ ਕੋਆਪਰੇਟਿਵ ਮਿੱਲਾਂ ਚੱਲ ਰਹੀਆਂ ਨੇ? ਸੋਲਾਂ ਮਿੱਲਾਂ ਚੱਲਦੀਆਂ ਪਈਆਂ ਨੇ। ਕਿੰਨੀਆਂ ਆਪਰੇਸ਼ਨਲ ਨੇ? ਉਹ ਚੌਦਾਂ ਹੋ ਗਈਆਂ, ਹੁਣ ਦੋ ਤੇ ਚਲੋ ਪਲੈਨਿੰਗ ਦੇ ਵਿੱਚ ਨੇ। ਗੰਨੇ ਦੀ ਪ੍ਰੋਸੈਸਿੰਗ ਕਰਨੀ ਹੈ ਤੁਸੀਂ, ਤੁਸੀਂ ਇਕੱਲੀ ਖੰਡ ਹੀ ਤੇ ਨਹੀਂ ਬਣਾਣੀ। ਜਿੱਦਾਂ ਤੁਸੀਂ ਇੱਧਰ ਕਣਕ ਝੋਨਾ ਪੈਦਾ ਕਰੀ ਜਾ ਰਹੇ ਹੋ ਸਭ ਤੋਂ ਵੱਧ, ਗ੍ਰੇਨ ਫੈਕਟਰੀ ਮੈਂ ਤਾਂ ਕਿਹਾ ਕਿ ਸਭ ਤੋਂ ਵੱਧ ਕਣਕ ਪੈਦਾ ਕੀਤੀ ਅਸੀਂ ਦੇਸ਼ ਦੇ ਵਿੱਚ, ਅਸੀਂ ਆਪਣਾ ਮੁੱਲ ਮਾਰਕੀਟ ਨਹੀਂ ਕਰ ਪਾਏ। ਅਗਲਾ ਤੁਹਾਨੂੰ ਹੈਰਾਨਕੁਨ ਅੰਕੜਾ ਦੱਸਾਂਗਾ। ਅਸੀਂ ਸਿਰਫ ਲੋਕਾਂ ਦਾ ਝੌਰਾ ਸਹਿਣ ਵਾਲੇ ਆ, ਲੋਕਾਂ ਕੋਲੋਂ ਨਿੰਦਾ ਸੁਣਨ ਵਾਲੇ ਆ, ਲੋਕਾਂ ਕੋਲੋਂ ਆਪਣੇ ਖਿਲਾਫ ਜੋ ਉਹਨਾਂ ਦੇ ਮਨ 'ਚ ਆ ਰਿਹਾ। ਇੱਕ ਸਾਡੀ ਪੰਜਾਬੀ ਦੀ ਕਲਚਰ ਉਹ ਜਾਣੇ, ਕੋਈ ਗੱਲ ਨਹੀਂ ਵੇਖ ਲਵਾਂਗੇ, ਉਹ ਸਾਡੀ ਧਾਰਮਿਕ ਭਾਵਨਾ 'ਚ ਹੈਗਾ, ਲੇਕਿਨ ਕਮਰਸ਼ੀਅਲ ਵੈਂਚਰ 'ਚ ਨਹੀਂ ਸੀ ਹੋਣਾ ਚਾਹੀਦਾ। ਮਾਰਕਫੈਡ ਕਿਸੇ ਵੇਲੇ ਏਸ਼ੀਆ ਦਾ ਸਭ ਤੋਂ ਵੱਡਾ ਕੋਆਪਰੇਟਿਵ ਅਦਾਰਾ ਸੀਗਾ। ਤੁਸੀਂ ਖੰਨੇ ਤੋਂ ਲੈ ਕੇ ਜਲੰਧਰ ਤੱਕ ਚਲੇ ਜਾਓ, ਇੰਨੀਆਂ ਕੈਨਰੀ ਤੋਂ ਲੈ ਕੇ ਤੁਹਾਡਾ ਸ਼ਹਿਦ ਸਭ ਤੋਂ ਵਧੀਆ ਸੀ। ਸ਼ਹਿਦ ਤੁਹਾਨੂੰ ਮੈਂ ਹੁਣ ਦੀ ਯਾਦ ਦਵਾਵਾਂ ਇੱਕ ਦੇਸ਼ ਦੇ ਵਿੱਚ ਸ਼ਹਿਦ ਦੀ ਸਾਰੇ ਇਵੈਲੂਏਸ਼ਨ ਹੋਈ ਜਦੋਂ ਦੋ ਤਿੰਨ ਧੰਨਾ ਸੇਠਾਂ ਨੇ ਆ ਕੇ ਕਾਰੋਬਾਰ 'ਚ ਐਂਟਰੀ ਕਰ ਲਈ। ਕੱਲਾ ਇੱਕ ਸੋਹਣਾ ਦਾ ਜੋ ਮਾਰਕਫੈਡ ਦਾ ਬ੍ਰਾਂਡ ਹੈ, ਉਹਦਾ ਸ਼ਹਿਦ ਸਾਰੇ ਟੈਸਟ ਪਾਸ ਕਰ ਗਿਆ। ਵੱਡੀਆਂ ਵੱਡੀਆਂ ਬ੍ਰਾਂਡਡ ਕੰਪਨੀਆਂ ਤੇ ਸਣੇ ਸਾਡੇ ਲਾਲਾ ਜੀ ਇੱਕ ਜਿਹੜੇ ਕਾਰੋਬਾਰੀ ਨਵੇਂ ਨਵੇਂ ਸਾਧੂ ਸੰਤ ਬਣੇ ਨੇ, ਉਹਨਾਂ ਦੀ ਵੀ ਫੇਲ ਹੋ ਗਈ। ਅਸੀਂ ਉਹਨੂੰ ਪ੍ਰੋਪਰ ਮਾਰਕੀਟ ਨਹੀਂ ਕਰ ਪਾਏ। ਉਹੀ ਮੈਂ ਗੱਲ ਕਹਿਣ ਲੱਗਾ, ਵੇਰਕਾ ਇੱਕ ਬ੍ਰਾਂਡ ਸੀ, ਜ਼ੋਰ ਲੱਗਾ, ਕੋਆਪਰੇਟਿਵ ਦਾ ਇਦਾਰਾ। ਹੈਰਾਨੀ ਹੈ, ਮੈਂ ਤਾਂ ਹਰ ਵਾਰ ਹੈਰਾਨੀ ਦੀ ਗੱਲ ਵਰਤਦਾ, ਜਦੋਂ ਤੁਸੀਂ ਪੰਜਾਬ ਨੂੰ ਵੇਖੋਗੇ ਹੈਰਾਨੀਆਂ ਭਰਿਆ ਪੰਜਾਬ ਹੈ, ਜਿਹਨੂੰ ਕਹਿੰਦੇ ਨਾ ਅਨਡਿਸਕਵਰਡ ਪੰਜਾਬ। ਕਿਸੇ ਨੇ ਡਿਸਕਵਰ ਨਹੀਂ ਕਰਨ ਦੀ ਕੋਸ਼ਿਸ਼ ਕੀਤੀ, ਜਾਂ ਜਿਨ੍ਹਾਂ ਨੇ ਕੀਤੀ ਹੈ ਕੋਸ਼ਿਸ਼ ਪਹੁੰਚਾ ਨਹੀਂ ਸਕੇ ਸਿਰੇ ਤੱਕ ਗੱਲ। ਉੱਨੀ ਹਜ਼ਾਰ ਤੋਂ ਵੱਧ ਕੋਆਪਰੇਟਿਵ ਨੇ ਪੰਜਾਬ ਦੇ ਵਿੱਚ, ਪੰਜਾਹ ਲੱਖ ਦੇ ਕਰੀਬ ਇਹਦੇ ਮੈਂਬਰ ਨੇ, ਚਾਰ ਹਜ਼ਾਰ ਤੋਂ ਵੱਧ ਕੱਲੀ ਖੇਤੀਬਾੜੀ ਨਾਲ ਸੰਬੰਧਿਤ ਕੋਆਪਰੇਟਿਵ ਹੈ। ਕੋਆਪਰੇਟਿਵ ਬੈਂਕ ਨੇ, ਪ੍ਰਾਇਮਰੀ ਐਗਰੀਕਲਚਰ ਡਿਵੈਲਪਮੈਂਟ ਬੈਂਕ ਹੈ। ਅੰਤ ਕੀ ਹੈ? ਨੱਬੇ ਪਰਸੈਂਟ ਤੋਂ ਵੱਧ ਡਿਫਾਲਟਰ ਹੋ ਚੱਲੀਆਂ ਨੇ। ਹੁਣ ਹੁੰਦਾ ਕੀ ਹੈ, ਜਦੋਂ ਡਾਇਆ ਖਾਦ ਆਣੀ, ਪਲਾਨ ਇਹੋ ਜਿਹਾ ਬਣਦਾ ਕਿ ਕਿਸਾਨੀ ਨੂੰ ਦੇਣੀ ਹੈ ਜੀ, ਖੇਤੀਬਾੜੀ ਹੈ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਨੂੰ ਦੇ ਦਿਓ। ਕੋਆਪਰੇਟਿਵ ਸੁਸਾਇਟੀਆਂ ਫਿਰ ਅਖੀਰਲੇ ਦਿਨ ਇੱਕ ਵਿੱਚੋਂ ਨੁਕਸ ਨਿਕਲਦਾ ਹੈ, ਜਿਹੜਾ ਕਿ ਪਹਿਲਾਂ ਹੀ ਪਲਾਨਡ ਹੁੰਦਾ ਵੀ ਜਿਹੜੀਆਂ ਡਿਫਾਲਟਰ ਨੇ ਉਹ ਖਰੀਦ ਨਹੀਂ ਸਕਦੀਆਂ, ਫਿਰ ਓਪਨ ਮਾਰਕੀਟ 'ਚ ਜਾਂਦੀ, ਉਦੋਂ ਹੀ ਦੇਰ ਤੱਕ ਕਿਸਾਨ ਰੁੱਲ ਚੁੱਕਿਆ ਹੁੰਦਾ। ਹੁਣ ਆ ਗਿਆ ਮਿਲਕ ਦਾ, ਦੁੱਧ ਦੇ ਵਿੱਚ ਹਰ ਪਿੰਡ 'ਚ ਬਾਰਾਂ ਹਜ਼ਾਰ ਦੇ ਪਿੰਡ ਆ ਤੁਹਾਡਾ ਜਿਹੜਾ ਵਸੋਂ ਵਾਲਾ ਉਹਦੇ 'ਚ ਹਾਲਾਤ ਇਹ ਨੇ, ਉੱਨੀ ਹਜ਼ਾਰ ਕੋਆਪਰੇਟਿਵ ਹੈ, ਪੰਜਾਹ ਲੱਖ ਮੈਂਬਰ ਹੈ।
ਜੀ ਜੀ,
ਕਿਉਂ ਕੋਆਪਰੇਟਿਵ ਸਕਸੈਸਫੁਲ ਨਹੀਂ ਹੋ ਰਹੀ? ਜਿੱਦਾਂ ਹੁਣ ਤੁਸੀਂ ਅਫਸਰਸ਼ਾਹੀ ਕਹਿਤੀ, ਹੋਮ ਗਰੋਨ ਬੰਦੇ ਕਿਉਂ ਨਹੀਂ ਨਿਕਲ ਰਹੇ? ਸਾਰੀ ਦੁਨੀਆ 'ਚ ਵਿਗਿਆਨੀ ਨੇ, ਪੰਜਾਬ ਨੇ ਪਹਿਲੀ ਹਰੀ ਕ੍ਰਾਂਤੀ ਦੇ ਵਿੱਚ ਇੱਕ ਲਾਗ ਲਾਈ ਸੀ, ਇੱਕ ਜਾਗ ਲਾਈ ਸੀ, ਸਭ ਕੁਝ ਤੇ ਅਸੀਂ ਕੀਤਾ। ਹੁਣ ਅੱਜ ਦਾ ਮੈਂ ਤੁਹਾਨੂੰ ਜਿਹੜਾ ਫੈਕਟ ਦੱਸਣਾ ਚਾਹੁੰਦਾ, ਜਿਹੜਾ ਅਸੀਂ ਆਪਣੇ ਆਪ ਨੂੰ ਮਾਰਕੀਟ ਨਹੀਂ ਕਰ ਪਾਏ। ਦੇਸ਼ ਦੇ ਵਿੱਚ ਅੰਨ ਦਾ ਬਹੁਤ ਵੱਡਾ ਸੰਕਟ ਆ। ਠੀਕ ਹੈ, ਪਬਲਿਕਲੀ ਅਸੀਂ ਨਹੀਂ ਕਹਿ ਰਹੇ, ਕਹਿਣਾ ਵੀ ਨਹੀਂ ਚਾਹੀਦਾ, ਲੇਕਿਨ ਹਾਰਡਕੋਰ ਰਿਐਲਿਟੀ ਤੋਂ ਤੁਸੀਂ ਮੁੱਖ ਕਿੱਦਾਂ ਮੋੜ ਸਕਦੇ ਹੋ? ਬੀਤੇ ਸਾਲ ਦੇ ਵਿੱਚ ਬੜੀ ਦੁਨੀਆ 'ਚ ਅਸੀਂ ਆਪਣੀ ਬਦਨਾਮੀ ਸੁਣੀ। ਕਿਉਂ? ਕਿਸਾਨ ਅੰਦੋਲਨ ਤੋਂ ਬਾਅਦ ਪ੍ਰਧਾਨ ਮੰਤਰੀ ਜੀ ਦਾ ਆਪਣਾ ਨਿੱਜੀ ਏਜੰਡਾ ਬਣ ਗਿਆ ਕਿ ਤਿੰਨ ਫਾਰਮ ਲਾ ਜਿਹੜੇ ਹੈਗੇ ਨੇ ਮੈਂ ਪਾਸ ਕਰਾਣਾ ਹੀ ਕਰਾਣੇ ਨੇ। ਬਹੁਮਤ ਦੇ ਜ਼ੋਰ 'ਚ ਲੋਕ ਸਭਾ ਵੀ ਪਾਸ ਹੋ ਗਈ, ਰਾਜ ਸਭਾ ਵੀ ਪਾਸ ਹੋ ਗਈ। ਹਜ਼ਾਰਾਂ ਕਿਸਾਨ ਬਾਰਡਰ ਤੇ ਬੈਠਾ ਸੀ, ਲੱਖਾਂ ਉਹਦੀ ਸਪੋਰਟ 'ਚ ਜਾ ਰਿਹਾ ਸੀ, ਟਰੈਕਟਰ ਟਰਾਲੀਆਂ ਨਾਲ ਭਰੇ ਸੀ। ਉਹ ਕਿਸੇ ਨੇ ਕਿੜ ਰੱਖੀ ਹੈ? ਕਿਸੇ ਨੇ ਇਹ ਜਿਹੜੇ ਇਨਫਲੂਐਂਸਰ ਨੇ ਵੀ ਸ਼ਾਇਦ ਪ੍ਰਧਾਨ ਮੰਤਰੀ ਦੀ ਤੋਤਾ ਚਸ਼ਮੀ ਕਰ ਲਈਏ, ਸ਼ਾਇਦ ਮੌਕੇ ਤੇ ਮੌਜੂਦ ਜਿਹੜੀ ਪਾਰਟੀ ਹੈ ਸਰਕਾਰ ਦੀ ਤੋਤਾ ਚਸ਼ਮੀ, ਉਹਨਾਂ ਪੰਜਾਬ ਨੂੰ ਭੰਡਣਾ ਤੇ ਨਿੰਦਣਾ ਸ਼ੁਰੂ ਕਰਤਾ ਜੀ। ਪੰਜਾਬ ਤੋਂ ਤੇ ਇਲਾਵਾ ਵੀ ਖੇਤੀਬਾੜੀ ਹੋ ਰਹੀ ਜੀ, ਪੰਜਾਬ ਹਰ ਚੀਜ਼ 'ਚ ਅੱਗੇ ਆਂਦਾ, ਕਿਉਂ ਮੰਗਦੇ ਨੇ? ਬੀਤੇ ਸਾਲ 'ਚ ਪ੍ਰਧਾਨ ਮੰਤਰੀ ਜੀ ਨੇ ਇੱਕ ਐਲਾਨ ਕੀਤਾ, ਹਰ ਬੱਚੇ ਬੱਚੇ ਨੂੰ ਪਤਾ ਕਿ ਪ੍ਰਤੀ ਜੀ ਪੰਜ ਕਿਲੋ ਰਾਸ਼ਨ ਅਗਲੇ ਪੰਜ ਸਾਲਾਂ ਤੱਕ ਅੱਸੀ ਕਰੋੜ ਲੋਕਾਂ ਨੂੰ ਦਵਾਂਗਾ।
ਹੂੰ ਜੀ।
ਠੀਕ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਡੈਮੋਕ੍ਰੈਟਿਕ ਕੰਟਰੀ ਹੈ, ਸੋਸ਼ਲ ਵੈਲਫੇਅਰ ਸਟੇਟ ਹੈ, ਦਿਓ, ਸਾਨੂੰ ਕੀ ਇਤਰਾਜ਼ ਹੈ? ਜੇ ਅਫੋਰਡ ਕਰ ਸਕਦੇ ਹੋ ਤੇ ਦਿਓ। ਉਹ ਲਿਆਣਾ ਕਿੱਥੋਂ ਹੈ? ਪੰਜਾਬ ਸਰਕਾਰ ਨੂੰ ਪੁੱਛਿਆ? ਚੌਧਰੀ ਅੱਗੋਂ ਉੱਠ ਖਲੋਤੇ, ਕਿਉਂ ਪੁੱਛੀਏ ਜੀ ਪੰਜਾਬ ਨੂੰ, ਦੇਸ਼ ਕਾ ਫੈਸਲਾ, ਅਸੀਂ ਕਦੋਂ ਕਹਿੰਦੇ ਨਾ ਪੁੱਛੋ ਬਈ। ਮੈਂ ਕਹਿੰਦਾ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਨੂੰ ਪੁੱਛਿਆ ਕਿ ਜਨਾਬ ਇੰਨਾ ਅੰਨ ਕਿੱਥੋਂ ਲੈ ਕੇ ਆਓਗੇ? ਚਲੋ ਦੋਨਾਂ ਗੱਲਾਂ ਨੂੰ ਛੱਡ ਦਿੰਦੇ ਆ। ਅੱਸੀ ਕਰੋੜ ਦਾ ਅੰਕੜਾ ਮੁੜ ਕੇ ਆ ਨਿਕਲਿਆ ਇਕਿਆਸੀ ਕਰੋੜ ਸੱਤਰ ਲੱਖ। ਕਿਉਂ? ਮਰਦਮਸ਼ੁਮਾਰੀ ਦੋ ਹਜ਼ਾਰ ਗਿਆਰਾਂ ਦੀ ਪਲਾਨ ਸੀਗੀ। ਹੁਣ ਉਸ ਬੰਦੇ ਨੂੰ ਤੁਸੀਂ ਰਾਸ਼ਨ ਦੇਣਾ, ਕਣਕ ਦਿਓਗੇ? ਪੰਜਾਬ ਨੇ ਨਾ ਮੇਰੀ ਨਾ ਤੇਰੀ ਜਿਹਨੂੰ ਕਹਿੰਦੇ ਹੁੰਦੇ, ਭਾਰਤ ਸਰਕਾਰ ਦਾ ਅੰਕੜਾ ਵੇਖੋ, ਇਕਵੰਜਾ ਪਰਸੈਂਟ ਕਣਕ ਕੱਲੇ ਪੰਜਾਬ ਨੇ ਦਿੱਤੀ, ਪੁਆਇੰਟ ਅੱਠ ਪਰਸੈਂਟ। ਆ ਜਿਹੜੇ ਲੋਕ ਇੱਕ ਪੁਆਇੰਟ ਛੇ ਕਹਿੰਦੇ ਨੇ ਨਾ ਵੀ ਸਹੀ ਦੇਸ਼ ਦਾ ਇੰਨਾ ਆਬਾਦੀ ਜੇ ਤੇ ਅਸੀਂ ਦੋ ਪੁਆਇੰਟ ਢਾਈ ਪਰਸੈਂਟ ਦੇ ਕੋਲ ਜਿਹਨੂੰ ਕਹਿ ਰਹੇ ਆ ਵੀ ਅੰਕੜਾ ਹੈਗਾ ਸਾਡਾ ਆਬਾਦੀ ਦਾ, ਉਹ ਰਕਬਾ ਹੈ ਦੇਸ਼ ਦਾ ਜਿਹੜਾ ਇੱਕ ਪੁਆਇੰਟ ਛੇ ਕਹਿੰਦੇ ਨੇ। ਅਸਲੀ ਖੇਤੀਬਾੜੀ ਰਕਬਾ ਸਾਰੇ ਦੇਸ਼ ਦਾ ਪੰਜਾਬ 'ਚ ਪੁਆਇੰਟ ਅੱਠ ਪਰਸੈਂਟ ਹੈ, ਇੱਕ ਪਰਸੈਂਟ ਵੀ ਨਹੀਂ। ਉਹਨੇ ਇਕਵੰਜਾ ਪਰਸੈਂਟ ਕਣਕ ਸੈਂਟਰਲ ਫੂਡ ਪੂਲ ਲਈ ਦਿੱਤੀ। ਅਸੀਂ ਇਹ ਵੀ ਨਹੀਂ ਦੱਸ ਸਕਦੇ ਕਿਸੇ ਨੂੰ।